ਹਾਂਜੀ ਦੋਸਤੋ, ਅੱਜ ਤੁਹਾਨੂੰ ਪੂਹਲੇ ਦੇ ਉਹ ਮਸ਼ਹੂਰ ਕਿੱਸੇ ਦੱਸਾਂਗੇ ਜਿਹੜੇ ਤੁਸੀਂ ਕਿਤੇ ਵੀ ਪੜ੍ਹੇ ਜਾਂ ਸੁਣੇ ਨਹੀਂ ਹੋਣਗੇ। ਦੋਸਤੋ, ਪੂਹਲੇ ਬਾਰੇ ਅਣਗਿਣਤ ਕਿੱਸੇ ਕਿਤਾਬਾਂ ਵਿੱਚ ਦਰਜ ਨੇ ਤੇ ਇਹੋ ਜਿਹੇ ਹਜ਼ਾਰਾਂ ਲੱਖਾਂ ਕਿੱਸੇ ਇਹੋ ਜਿਹੇ ਨੇ ਜੋ ਕਿਸੇ ਕਿਤਾਬ ਵਿੱਚ ਅੱਜ ਤੱਕ ਛਪੇ ਹੀ ਨਹੀਂ, ਜਿਨ੍ਹਾਂ ਬਾਰੇ ਸਥਾਨਕ ਲੋਕ ਅਕਸਰ ਗੱਲਾਂ ਕਰਦੇ ਵੇਖੇ ਜਾ ਸਕਦੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲਾ ਜਦੋਂ ਨਵਾਂ-ਨਵਾਂ ਗੁੱਡ ਫਾਈਟਰ ਦੇ ਨਾਂ ਨਾਲ ਮਸ਼ਹੂਰ ਹੋਇਆ, ਇਸ ਨੇ ਆਪਣਾ ਸਾਰਾ ਕਾਲਾ ਹਿਸਾਬ ਕਿਤਾਬ ਇੱਕ ਬੰਦੇ ਕੋਲ ਰੱਖਣਾ। ਇਹ ਇੰਨਾ ਚਲਾਕ ਸੀ ਕਿ ਆਪ ਕਦੇ ਆਪਣੀ ਜੇਬ ਅੰਦਰ ਫਾਲਤੂ ਪੈਸਾ ਨਹੀਂ ਸੀ ਰੱਖਦਾ ਹੁੰਦਾ ਇਹ। ਅੱਗੇ ਉਸ ਬੰਦੇ ਦੇ ਦਿਲ ਵਿੱਚ ਵੀ ਬੇਈਮਾਨੀ ਆ ਗਈ। ਜਦੋਂ ਪੂਹਲੇ ਨੇ ਉਸ ਤੋਂ ਪੈਸਾ ਧੇਲਾ ਲੈਣ ਜਾਣਾ, ਬੰਦੇ ਨੇ ਦੋ ਚਾਰ ਵਾਰ ਇਸ ਨੂੰ ਲੱਲੇ ਭਾਬੇ ਲਾ ਕੇ ਟਰਕਾ ਦਿੱਤਾ। ਪੂਹਲਾ ਵੀ ਸਮਝ ਗਿਆ ਕਿ ਦਾਲ ਵਿੱਚ ਕੁਝ ਕਾਲਾ ਹੈ। ਹੁਣ ਉਹ ਉਸ ਬੰਦੇ ਨੂੰ ਸਬਕ ਸਿਖਾ ਕੇ ਆਪਣਾ ਮਾਲ ਕਬਜ਼ੇ ਹੇਠ ਕਰਨ ਬਾਰੇ ਸੋਚਣ ਲੱਗ ਪਿਆ। ਉਦੋਂ ਪੂਹਲਾ ਐਡਾ ਦਮਖਮ ਵਾਲਾ ਨਹੀਂ ਸੀਗਾ ਕਿ ਸਿੱਧਾ ਹੀ ਜਾ ਕੇ ਉਸ ਬੰਦੇ ਦੇ ਗਲ ਪੈ ਜਾਂਦਾ। ਇਸ ਨੇ ਇੱਕ ਸਕੀਮ ਬਣਾਈ। ਫਿਰ ਇਹ ਉਸ ਬੰਦੇ ਦੇ ਘਰ ਨਿਗਾਹ ਰੱਖਣ ਲੱਗ ਪਿਆ। ਕਈ ਦਿਨਾਂ ਤੋਂ ਬਾਅਦ ਉਹ ਬੰਦਾ ਆਪਣੇ ਪਰਿਵਾਰ ਸਮੇਤ ਕਿਤੇ ਬਾਹਰ ਗਿਆ ਹੋਇਆ ਸੀਗਾ। ਇਹ ਝੱਟ ਖਿੜਕੀ ਤੋੜ ਕੇ ਅੰਦਰ ਵੜ ਗਿਆ। ਪਹਿਲਾਂ ਤਾਂ ਇਸ ਨੇ ਆਪਣਾ ਮਾਲ ਕਬਜ਼ੇ ਹੇਠ ਕੀਤਾ, ਫਿਰ ਅੰਦਰ ਤੇਲ ਛਿੜਕ ਕੇ ਅੱਗ ਲਾ ਕੇ ਬਾਹਰ ਆ ਗਿਆ ਇਹ। ਜਦੋਂ ਤੱਕ ਉਹ ਬੰਦਾ ਵਾਪਸ ਆਇਆ, ਉਦੋਂ ਤੱਕ ਸਾਰਾ ਕੁਝ ਸਵਾਹ ਹੋ ਚੁੱਕਾ ਸੀ। ਉਸ ਬੰਦੇ ਨੂੰ ਸਾਰੀ ਉਮਰ ਪਤਾ ਹੀ ਨਹੀਂ ਲੱਗਿਆ ਕਿ ਇਹ ਕਾਂਡ ਕਰਨ ਵਾਲਾ ਪੂਹਲਾ ਸੀਗਾ। ਪੂਹਲੇ ਨੇ ਆਪਣੇ ਡੇਰੇ ਕਈ ਬੱਕਰੀਆਂ ਰੱਖੀਆਂ ਹੋਈਆਂ ਸਨ, ਜਿਨ੍ਹਾਂ ਨੂੰ ਇਹ ਖੁੱਲੀਆਂ ਛੱਡੀ ਰੱਖਦਾ ਸੀਗਾ। ਇੱਕ ਦਿਨ ਬੱਕਰੀਆਂ ਕਿਸੇ ਦੇ ਖੇਤ ਜਾ ਵੜੀਆਂ ਤੇ ਕਾਫੀ ਨੁਕਸਾਨ ਕਰ ਆਈਆਂ। ਉਹ ਬੰਦੇ ਪੂਹਲੇ ਦੇ ਡੇਰੇ ਆ ਕੇ ਮੁਆਵਜ਼ੇ ਦੀ ਮੰਗ ਕਰਨ ਲੱਗ ਪਏ। ਉਸ ਦਿਨ ਪੂਹਲਾ ਡੇਰੇ ਉੱਤੇ ਨਹੀਂ ਸੀਗਾ। ਅਗਲੇ ਦਿਨ ਜਦੋਂ ਪੂਹਲਾ ਆਇਆ, ਉਹ ਬੰਦੇ ਫੇਰ ਆ ਗਏ। ਪੂਹਲੇ ਨੇ ਜਦੋਂ ਸਾਰੀ ਗੱਲ ਸੁਣੀ, ਉਸਨੇ ਇਹ ਕਹਿ ਕੇ ਟਰਕਾ ਦਿੱਤਾ ਕਿ ਕੋਈ ਨਾ, ਕਰਦੇ ਆ ਕੋਈ ਨਾ ਕੋਈ ਤੁਹਾਡਾ ਹੱਲ। ਇਸ ਨੇ ਅਗਲੇ ਦਿਨ ਆਪਣੇ ਅੱਠ ਦਸ ਬੰਦੇ ਅਸਲੇ ਸਮੇਤ ਬੱਕਰੀਆਂ ਸਮੇਤ ਭੇਜੇ ਤੇ ਕਿਹਾ ਵੀ ਇਹਨਾਂ ਨੂੰ ਅੱਜ ਫੇਰ ਉਸੇ ਖੇਤਾਂ ਵਿੱਚ ਛੱਡੋ। ਜ਼ਮੀਨ ਵਾਲਿਆਂ ਨੂੰ ਜਦੋਂ ਪਤਾ ਲੱਗਿਆ ਕਿ ਅੱਜ ਫੇਰ ਪੂਹਲੇ ਦੇ ਬੰਦਿਆਂ ਨੇ ਬੱਕਰੀਆਂ ਛੱਡ ਦਿੱਤੀਆਂ ਨੇ, ਉਹ ਹੱਥੋਂ ਪਾਈ ਹੋ ਗਏ ਉਹਨਾਂ ਨਾਲ ਤੇ ਉਹਨਾਂ ਬੱਕਰੀਆਂ ਲਿਆ ਕੇ ਆਪਣੇ ਘਰ ਬੰਨ੍ਹ ਲਈਆਂ। ਜਦੋਂ ਪੂਹਲੇ ਨੂੰ ਪਤਾ ਲੱਗਾ, ਉਹ ਗੁੱਸੇ ਵਿੱਚ ਕੰਬਣ ਲੱਗ ਪਿਆ। ਉਸ ਨੇ ਕਿਹਾ ਕਿ ਸ਼ਾਮ ਤੱਕ ਮੇਰੀਆਂ ਬੱਕਰੀਆਂ ਛੱਡ ਦਿਓ, ਨਹੀਂ ਕੋਈ ਜ਼ਮੀਨ ਵਾਹੁਣ ਵਾਲਾ ਨਹੀਂ ਰਹੂਗਾ ਤੁਹਾਡੇ ਘਰ। ਪਿੰਡ ਦੇ ਸਿਆਣੇ ਬੰਦਿਆਂ ਨੇ ਜਾ ਕੇ ਉਹਨਾਂ ਨੂੰ ਸਮਝਾਇਆ ਕਿ ਭਾਈ ਇਹਦੇ ਮੂੰਹ ਨਾ ਲੱਗੋ, ਇਸ ਹੰਕਾਰੇ ਹੋਏ ਦਾ ਕੀ ਹੈ ਵੀ ਤੁਹਾਡਾ ਨੁਕਸਾਨ ਕਰ ਦੂ ਇਹ। ਉਹਨਾਂ ਨੇ ਸ਼ਾਮ ਨੂੰ ਬੱਕਰੀਆਂ ਛੱਡ ਦਿੱਤੀਆਂ। ਪੂਰਾ ਇੱਕ ਹਫ਼ਤਾ ਲਗਾਤਾਰ ਬੱਕਰੀਆਂ ਉਸੇ ਖੇਤਾਂ ਅੰਦਰ ਫਸਲ ਖਰਾਬ ਕਰਦੀਆਂ ਰਹੀਆਂ, ਪਰ ਕਿਸੇ ਦੀ ਬੋਲਣ ਦੀ ਹਿੰਮਤ ਨਾ ਹੋਈ। ਫਿਰ ਪੂਹਲੇ ਦਾ ਇੱਕ ਸਾਥੀ ਹੁੰਦਾ ਸੀ, ਉਹਦਾ ਨਾਂ ਸੀ ਕਾਲਾ। ਉਹਦਾ ਆਪਣੇ ਪਿੰਡ ਸ਼ਰੀਕਾਂ ਨਾਲ ਝਗੜਾ ਹੋ ਗਿਆ। ਉਹਨਾਂ ਦੀ ਪੈਲੀ ਕਾਲਾ ਧੱਕੇ ਨਾਲ ਵਾਹੁਣ ਨੂੰ ਫਿਰਦਾ ਸੀਗਾ। ਗੱਲ ਵਧਦੀ ਵਧਦੀ ਮਾਰ ਕਟਾਈ ਤੱਕ ਪਹੁੰਚ ਗਈ। ਦੋਵੇਂ ਧਿਰਾਂ ਦੇ ਬੰਦੇ ਜ਼ਖਮੀ ਹੋਏ। ਪੂਹਲਾ ਵੀ ਹਸਪਤਾਲ ਆਪਣੇ ਸਾਥੀ ਦਾ ਪਤਾ ਲੈਣ ਆਇਆ ਤੇ ਇਹ ਕਹਿ ਕੇ ਗਿਆ ਕਿ ਠੀਕ ਹੋ ਕੇ ਸਿੱਧਾ ਮੇਰੇ ਕੋਲ ਆਈਂ, ਆਪਾਂ ਕਰਦੇ ਹਾਂ ਇਹਨਾਂ ਦਾ ਕੋਈ ਇਲਾਜ। ਕਾਲਾ ਠੀਕ ਹੋ ਕੇ ਸਿੱਧਾ ਪੂਹਲੇ ਕੋਲ ਚਲਾ ਗਿਆ। ਇਹਨਾਂ ਇਕੱਠੇ ਹੋ ਕੇ ਉਸੇ ਰਾਤ ਸ਼ਰੀਕਾਂ ਦੇ ਘਰ ਰਾਤ ਨੂੰ ਧਾਵਾ ਬੋਲ ਦਿੱਤਾ। ਸਾਰੇ ਪਰਿਵਾਰ ਨੂੰ ਲਾਈਨ ਵਿੱਚ ਖੜਾ ਕਰ ਲਿਆ ਗਿਆ। ਪੂਹਲਾ ਕਹਿੰਦਾ ਵੀ ਕਿੰਨੀ ਜ਼ਮੀਨ ਦਾ ਰੌਲਾ ਤੁਹਾਡਾ? ਕੋਈ ਤਿੰਨ ਕਿੱਲਿਆਂ ਦਾ ਰੌਲਾ ਸੀਗਾ। ਪੂਹਲਾ ਕਹਿੰਦਾ ਵੀ ਦੋ ਕਿੱਲੇ ਕਾਲੇ ਨੂੰ ਛੱਡ ਦਿਓ, ਉਹਦੇ ਵਿੱਚੋਂ ਇੱਕ ਕਿੱਲਾ ਤੁਹਾਡਾ। ਜੇ ਨਹੀਂ ਮੰਨਦੇ ਤਾਂ ਉੱਪਰ ਜਾਣ ਦੀ ਤਿਆਰੀ ਕਰ ਲਓ ਸਾਰਾ ਪਰਿਵਾਰ। ਪਰਿਵਾਰ ਦੇ ਬਜ਼ੁਰਗ ਨੇ ਮੌਕਾ ਸੰਭਾਲ ਲਿਆ। ਉਸਨੇ ਹੱਥ ਜੋੜ ਕੇ ਪੂਹਲੇ ਨੂੰ ਕਿਹਾ ਵੀ ਜਿਵੇਂ ਤੁਸੀਂ ਫੈਸਲਾ ਕਰਤਾ ਠੀਕ ਹੈ। ਤਾਂ ਜਾ ਕੇ ਉਸ ਪਰਿਵਾਰ ਦੀ ਜਾਨ ਬਚੀ। ਬਾਅਦ ਵਿੱਚ ਪਰਿਵਾਰ ਦੇ ਬਜ਼ੁਰਗ ਨੇ ਸਾਰਿਆਂ ਨੂੰ ਸਮਝਾਇਆ ਕਿ ਜੇ ਇੱਕ ਕਿੱਲੇ ਦਾ ਘਾਟਾ ਖਾ ਕੇ ਸਾਰੇ ਪਰਿਵਾਰ ਦੀ ਜਾਨ ਬਚ ਗਈ, ਇਹਦੇ ਵਿੱਚ ਮਾੜਾ ਕੀ ਹੈ?
ਪੂਹਲਾ ਭੰਗੜੇ ਦਾ ਬੜਾ ਸ਼ੌਕੀਨ ਹੁੰਦਾ ਸੀ। ਇਹ ਜਿੱਥੇ ਵੀ ਪ੍ਰੋਗਰਾਮ ਉੱਤੇ ਜਾਂਦਾ, ਸਟੇਜ ਉੱਤੇ ਚੜ੍ਹ ਕੇ ਜ਼ਰੂਰ ਨੱਚਦਾ ਸੀ ਇਹ। ਇੱਕ ਵਾਰ ਖੁਸਰਿਆਂ ਨੇ ਇਸ ਨੂੰ ਕਿਸੇ ਪ੍ਰੋਗਰਾਮ ਉੱਤੇ ਬੁਲਾ ਲਿਆ। ਪੂਹਲਾ ਪਹੁੰਚ ਗਿਆ। ਉਹ ਅੱਗੋਂ ਪਤੰਦਰ ਹਿੰਦੀ ਗਾਣੇ ਲਾਈ ਬੈਠੇ ਸਨ। ਪੂਹਲੇ ਨੇ ਅੱਧਾ ਕੁ ਘੰਟਾ ਵੇਖਿਆ, ਫਿਰ ਸਾਊਂਡ ਵਾਲੇ ਨੂੰ ਪੰਜਾਬੀ ਲਾਉਣ ਲਈ ਕਿਹਾ। ਜਿਵੇਂ ਹੀ ਪੰਜਾਬੀ ਗਾਣੇ ਲੱਗੇ, ਪੂਹਲਾ ਖੁਸਰਿਆਂ ਸਮੇਤ ਸਟੇਜ ਉੱਤੇ ਚੜ੍ਹ ਗਿਆ ਤੇ ਪੂਰਾ ਇੱਕ ਘੰਟਾ ਰੱਜ ਕੇ ਨੱਚਿਆ ਇਹ। ਇਸੇ ਤਰ੍ਹਾਂ ਪੂਹਲੇ ਨੂੰ ਉਸ ਵੇਲੇ ਦੇ ਇੱਕ ਵੱਡੇ ਅਫਸਰ ਨੇ ਪਾਰਟੀ ਉੱਤੇ ਬੁਲਾ ਲਿਆ। ਇਸ ਨੇ ਜਾਂਦੇ ਹੀ ਚਾਰ ਪੰਜ ਮੋਟੇ-ਮੋਟੇ ਪੈਗ ਲਾ ਲਏ ਤੇ ਸਟੇਜ ਉੱਤੇ ਚੜ੍ਹ ਗਿਆ। ਸਟੇਜ ਉੱਤੇ ਇੱਕ ਮਸ਼ਹੂਰ ਪੰਜਾਬੀ ਗਾਇਕ ਗਾ ਰਿਹਾ ਸੀਗਾ। ਪੂਹਲੇ ਨੇ ਦੋ ਤਿੰਨ ਆਪਣੀ ਪਸੰਦ ਦੇ ਗਾਣੇ ਗਾਉਣ ਨੂੰ ਕਿਹਾ ਤੇ ਇਸ ਨੇ ਗਾਣਿਆਂ ਦਾ ਪੂਰਾ ਸਵਾਦ ਲਿਆ। ਫਿਰ ਪੂਹਲਾ ਆਪਣੀ ਮਸ਼ੂਕ ਅਵਤਾਰੋ ਨੂੰ ਕੁਝ ਨਹੀਂ ਕਹਿਣ ਦਿੰਦਾ ਸੀ, ਮਜਾਲ ਹੈ ਵੀ ਉਸ ਨੂੰ ਕੋਈ ਓਏ ਵੀ ਕਹਿ ਜਾਵੇ। ਇਸੇ ਤਰ੍ਹਾਂ ਅਵਤਾਰੋ ਇੱਕ ਪ੍ਰੋਗਰਾਮ ਉੱਤੇ ਗਈ ਹੋਈ ਸੀਗੀ। ਉੱਥੇ ਬੈਠੇ ਬੰਦੇ ਨੇ ਕਹਿ ਦਿੱਤਾ ਵੀ ਇਹ ਉਹੀ ਅਵਤਾਰੋ ਨਹੀਂ ਜਿਹਦੀ ਟੌਟ ਪੂਹਲੇ ਨਾਲ ਯਾਰੀ ਹੈ। ਕੁਦਰਤੀ ਇਸ ਨੇ ਸੁਣ ਲਿਆ। ਇਸ ਨੇ ਉਸੇ ਵੇਲੇ ਪ੍ਰੋਗਰਾਮ ਦੇ ਪ੍ਰਬੰਧਕਾਂ ਨੂੰ ਬੁਲਾਇਆ ਤੇ ਉਸ ਬੰਦੇ ਦਾ ਪਿੰਡ ਪਤਾ ਕਰ ਲਿਆ ਇਹਨੇ। ਇਸ ਨੇ ਵਾਪਸ ਆ ਕੇ ਸਾਰੀ ਗੱਲ ਪੂਹਲੇ ਨੂੰ ਦੱਸੀ। ਪੂਹਲਾ ਸੁਣ ਕੇ ਅੱਗ ਬਬੂਲਾ ਹੋ ਗਿਆ। ਇਸ ਨੇ ਫੌਰਨ ਗੱਡੀਆਂ ਕੱਢਣ ਲਈ ਕਿਹਾ। ਉਹ ਬੰਦਾ ਹਲੇ ਉਸ ਪ੍ਰੋਗਰਾਮ ਤੋਂ ਘਰ ਮੁੜਿਆ ਨਹੀਂ ਸੀਗਾ, ਇਹ ਪਹਿਲਾਂ ਜਾ ਕੇ ਉਸਦੇ ਘਰ ਬੈਠ ਗਿਆ। ਇਸ ਨੇ ਆਉਂਦੇ ਦੇ ਹੀ ਦੋ ਕੰਨ ਤੇ ਛੱਡ ਕੇ ਕਿਹਾ ਵੀ ਮੈਂ ਅਵਤਾਰੋ ਦਾ ਯਾਰ, ਹੁਣ ਦੱਸ ਕੀ ਤਕਲੀਫ ਹੈ। ਇਸ ਨੇ ਬੰਦਿਆਂ ਨੂੰ ਕਿਹਾ ਕਿ ਇਹਨੂੰ ਬਾਹਾਂ ਤੋਂ ਫੜ ਲਓ ਤੇ ਇਸ ਨੇ ਆਪਣੀ ਪੰਜਾਬੀ ਜੁੱਤੀ ਲਾਹ ਲਈ ਤੇ ਪੂਰਾ ਅੱਧਾ ਘੰਟਾ ਉਸਦੇ ਇੱਕੋ ਜਗ੍ਹਾ ਮਰੀ ਗਿਆ ਇਹ। ਹੁਣ ਚੀਕ ਚਿਹਾੜਾ ਸੁਣ ਕੇ ਗਵਾਂਢੀ ਇਕੱਠੇ ਹੋ ਗਏ। ਇਸ ਨੇ ਕਿਹਾ ਵੀ ਜਿਹੜਾ ਅੰਦਰ ਆਇਆ ਇਸ ਨੂੰ ਛੱਡ, ਉਸ ਨੂੰ ਪਹਿਲਾਂ ਮੋਰ ਬਣਾਊ। ਡਰਦਾ ਮਾਰਿਆ ਕੋਈ ਅੰਦਰ ਨਾ ਆਇਆ ਤੇ ਪੂਰੇ ਦੋ ਘੰਟੇ ਉਸ ਵਿਚਾਰੇ ਦੀ ਛਿੱਤਰ ਪਰੇਡ ਹੁੰਦੀ ਰਹੀ। ਪੂਹਲਾ ਇੱਕ ਵਾਰ ਕਿਤੇ ਜਾ ਰਿਹਾ ਸੀ, ਰਾਤ ਹੋ ਗਈ ਤੇ ਆਰਾਮ ਕਰਨ ਲਈ ਰਾਤ ਨੂੰ ਇਹ ਕਿਸੇ ਦੇ ਘਰ ਰੁਕ ਗਏ। ਇਹਨਾਂ ਨੇ ਜਾਂਦਿਆਂ ਨੇ ਹੀ ਕਿਹਾ ਕਿ ਦਸ ਬੰਦਿਆਂ ਦੀ ਰੋਟੀ ਬਣਾ ਦਿਓ। ਰੋਟੀ ਖਾ ਕੇ ਕਹਿੰਦੇ ਵੀ ਦੁੱਧ ਲੈ ਕੇ ਆਓ ਹੁਣ। ਉਸ ਪਰਿਵਾਰ ਨੇ ਕਿਹਾ ਕਿ ਦੁੱਧ ਤਾਂ ਹੈ ਨਹੀਂ ਜੀ, ਅਸੀਂ ਮੱਝਾਂ ਨਹੀਂ ਰੱਖੀਆਂ ਹੋਈਆਂ। ਪੂਹਲੇ ਨੇ ਆਪਣੇ ਸਾਥੀਆਂ ਨੂੰ ਹੁਕਮ ਕੀਤਾ ਕਿ ਜਾਓ ਕਿਸੇ ਘਰੋਂ ਦੁੱਧ ਫੜ ਕੇ ਲੈ ਕੇ ਆਓ। ਉਧਰ ਪਿੰਡ ਵਾਲਿਆਂ ਨੂੰ ਭੁਲੇਖਾ ਪੈ ਗਿਆ ਕਿ ਪਿੰਡ ਵਿੱਚ ਚੋਰ ਆ ਗਏ ਨੇ। ਉਹਨਾਂ ਨੇ ਇਹਦੇ ਦੋਵੇਂ ਬੰਦੇ ਫੜ ਕੇ ਬੰਨ੍ਹ ਲਏ। ਜਦੋਂ ਪੂਹਲੇ ਨੂੰ ਇਸ ਦਾ ਪਤਾ ਲੱਗਿਆ ਤਾਂ ਉਸ ਨੇ ਉਸੇ ਸਮੇਂ ਸਾਰੀ ਪੰਚਾਇਤ ਇਕੱਠੀ ਕਰ ਲਈ ਤੇ ਪੂਰੀ ਰੇਲ ਬਣਾਈ ਉਹਨਾਂ ਦੀ। ਪੰਚਾਇਤ ਨੇ ਕਿਹਾ ਕਿ ਇਹ ਕਈ ਘਰਾਂ ਦੀ ਨਿਸ਼ਾਨਦੇਹੀ ਕਰਦੇ ਫਿਰਦੇ ਸੀ, ਸਾਨੂੰ ਤਾਂ ਸ਼ੱਕ ਪਿਆ। ਉਹ ਕਹਿੰਦੇ ਵੀ ਅਸੀਂ ਤਾਂ ਇਹ ਅੰਦਾਜ਼ਾ ਲਾਉਂਦੇ ਫਿਰਦੇ ਸੀ ਕਿ ਇਹਨਾਂ ਦੇ ਘਰ ਡੰਗਰ ਹੈਗੇ ਕਿ ਨਹੀਂ। ਪੂਹਲੇ ਨੇ ਪੰਚਾਇਤ ਨੂੰ ਹੁਕਮ ਲਾਇਆ ਕਿ ਚਲੋ ਵੀਹ ਕਿਲੋ ਦੁੱਧ ਇਕੱਠਾ ਕਰਕੇ ਦਿਓ ਮੈਨੂੰ। ਹੁਣ ਦੁੱਧ ਆਇਆ, ਪੀਤਾ, ਫਿਰ ਪੂਹਲਾ ਉਸ ਪਿੰਡ ਤੋਂ ਗਿਆ। ਪੂਹਲੇ ਨੇ ਇੱਕ ਪੱਕਾ ਮਾਲਸ਼ੀਆ ਰੱਖਿਆ ਹੁੰਦਾ ਸੀ, ਕੁੱਬਾ ਮਾਲਸ਼ੀਆ ਕਹਿੰਦੇ ਸਨ ਉਹਨੂੰ। ਪੂਹਲਾ ਹਰ ਹਫ਼ਤੇ ਉਸ ਤੋਂ ਹੀ ਮਾਲਿਸ਼ ਕਰਵਾਉਂਦਾ ਹੁੰਦਾ ਸੀਗਾ। ਹੌਲੀ ਹੌਲੀ ਕੁੱਬਾ ਉਸ ਦੇ ਡੇਰੇ ਅੰਦਰ ਹੀ ਰਹਿਣ ਲੱਗ ਪਿਆ। ਕੁੱਬੇ ਨੂੰ ਚੋਰੀ ਕਰਨ ਦੀ ਆਦਤ ਸੀਗੀ। ਹੌਲੀ ਹੌਲੀ ਪੂਹਲੇ ਦੇ ਡੇਰੇ ਤੋਂ ਸਮਾਨ ਗਾਇਬ ਹੋਣਾ ਸ਼ੁਰੂ ਹੋ ਗਿਆ। ਸਾਰੇ ਹੈਰਾਨ ਵੀ ਅੱਗੇ ਤਾਂ ਇੱਥੇ ਕਦੇ ਚੋਰੀ ਨਹੀਂ ਹੋਈ, ਸਮਾਨ ਜਾਂਦਾ ਕਿੱਥੇ ਹੈ? ਚਲੋ ਜੀ, ਪੂਹਲੇ ਦੇ ਬੰਦਿਆਂ ਨੇ ਬੜਾ ਜ਼ੋਰ ਲਾਇਆ, ਨਿਗਾਹ ਵੀ ਰੱਖੀ, ਪਰ ਚੋਰ ਕਾਬੂ ਨਾ ਆਇਆ ਉਹਨਾਂ ਦੇ। ਪੂਹਲੇ ਨੂੰ ਸ਼ੱਕ ਸੀ ਕਿ ਇਹ ਕੰਮ ਅੰਦਰ ਦੇ ਬੰਦੇ ਦਾ ਹੀ ਹੈ, ਕਿਸੇ ਦੇ ਬਾਹਰ ਦੇ ਬੰਦੇ ਦੀ ਇੰਨੀ ਜੁਰਤ ਨਹੀਂ ਹੋ ਸਕਦੀ। ਪੂਹਲੇ ਨੇ ਚੋਰ ਫੜਨ ਲਈ ਇੱਕ ਦਿਨ ਬਹੁਤ ਵਧੀਆ ਟੌਪ ਦਾ ਸੀਲ ਮੁਰਗਾ ਲਿਆਂਦਾ ਤੇ ਉਸ ਨੂੰ ਜਾਣ ਕੇ ਆਪਣੇ ਸਾਰੇ ਬੰਦਿਆਂ ਨੂੰ ਦਿਖਾਇਆ ਕਿ ਇਹ ਰਾਜਸਥਾਨ ਤੋਂ ਮੰਗਵਾਇਆ ਮੈਂ। ਕੁੱਬੇ ਦਾ ਦਿਲ ਵੀ ਉਸ ਮੁਰਗੇ ਤੇ ਆ ਗਿਆ। ਉਧਰ ਪੂਹਲੇ ਨੇ ਆਪਣਾ ਖਾਸ ਬੰਦਾ ਖੁੱਡੇ ਦੀ ਨਿਗਾਹ ਰੱਖਣ ਲਈ ਲਾ ਦਿੱਤਾ।
ਰਾਤ ਦੇ ਦੋ ਵਜੇ ਕੁੱਬਾ ਲੋਹੇ ਦੀ ਬੁੱਕਲ ਮਾਰ ਖੁੱਡੇ ਕੋਲ ਆ ਗਿਆ। ਜਿਵੇਂ ਹੀ ਮੁਰਗਾ ਚੱਕ ਉਹ ਜਾਣ ਲੱਗਿਆ, ਬੰਦੇ ਨੇ ਕੁੱਬੇ ਨੂੰ ਫੜ ਕੇ ਰੌਲਾ ਪਾਤਾ। ਪੂਹਲੇ ਨੇ ਰੱਸਾ ਬੰਨ੍ਹ ਕੇ ਕੁੱਬੇ ਨੂੰ ਪੁੱਠਾ ਲਟਕਾ ਲਿਆ ਤੇ ਸਾਰਾ ਚੋਰੀ ਦਾ ਮਾਲ ਬਰਾਮਦ ਕਰਵਾਇਆ ਉਹਦੇ ਤੋਂ। ਪੂਹਲੇ ਨੇ ਉਸ ਦੀ ਚੰਗੀ ਛਿੱਲ ਲਾਹੀ ਤੇ ਉਸ ਨੂੰ ਡੇਰੇ ਦੀ ਸਾਫ਼ ਸਫਾਈ ਲਈ ਰੱਖ ਲਿਆ ਤੇ ਕਿਹਾ ਕਿ ਜੇ ਮੈਨੂੰ ਕਿਤੇ ਵੀ ਗੰਦਗੀ ਦਿਖੀ ਤੇਰੇ ਡਾਂਗ ਫੇਰੂ। ਚਾਰ ਮਹੀਨੇ 'ਚ ਉਹਦੀ ਬੱਸ ਹੋ ਗਈ ਵਿਚਾਰੇ ਦੀ। ਫਿਰ ਪੂਹਲੇ ਨੇ ਉਸ ਨੂੰ ਭਜਾ ਦਿੱਤਾ। ਪੂਹਲੇ ਹੋਰੀਂ ਨਾਕਾ ਲਾ ਕੇ ਵੀ ਪੈਸੇ ਦੀ ਉਗਰਾਹੀ ਕਰ ਲੈਂਦੇ ਹੁੰਦੇ ਸਨ। ਇੱਕ ਵਾਰ ਕਿਸੇ ਸੜਕ ਉੱਤੇ ਇਹਨਾਂ ਨੇ ਨਾਕਾ ਲਾ ਲਿਆ। ਦੂਜੇ ਪਾਸਿਓਂ ਉਸ ਇਲਾਕੇ ਦਾ ਮੰਨਿਆ ਪਰਮੰਨਿਆ ਬਦਮਾਸ਼ ਗੱਡੀ ਤੇ ਆ ਗਿਆ। ਉਹਦੇ ਨਾਲ ਵੀ ਚਾਰ ਪੰਜ ਬੰਦੇ ਸਨ। ਪੂਹਲੇ ਦੇ ਬੰਦਿਆਂ ਨੇ ਗੱਡੀ ਰੋਕ ਕੇ ਪੈਸਿਆਂ ਦੀ ਮੰਗ ਕੀਤੀ। ਉਹ ਬਦਮਾਸ਼ ਕਹਿੰਦਾ ਵੀ ਜਾਓ ਜਾ ਕੇ ਕੰਮ ਕਰੋ ਆਪਦਾ। ਜਦੋਂ ਤੂੰ ਤੂੰ ਮੈਂ ਮੈਂ ਹੋਈ, ਪੂਹਲਾ ਆ ਗਿਆ। ਪੂਹਲੇ ਨੇ ਆਉਂਦੇ ਹੀ ਉਸ ਬਦਮਾਸ਼ ਨੂੰ ਗਲਾਮੇ ਤੋਂ ਫੜ ਲਿਆ। ਬਦਮਾਸ਼ ਦੇ ਬੰਦੇ ਵੀ ਗੱਡੀ ਤੋਂ ਬਾਹਰ ਆ ਗਏ। ਹੁਣ ਉੱਥੇ ਕਾਫੀ ਦੇਰ ਡਾਂਗ ਚੱਲਦੀ ਰਹੀ। ਉਹ ਬਦਮਾਸ਼ ਅਗਲੇ ਦਿਨ ਇੱਕ ਵੱਡੇ ਅਫਸਰ ਕੋਲ ਚਲਾ ਗਿਆ। ਅੱਗੋਂ ਅਫਸਰ ਨੇ ਪੂਹਲੇ ਦਾ ਸਾਰਾ ਬਾਇਓਡਾਟਾ ਦੱਸਿਆ ਬਦਮਾਸ਼ ਨੂੰ। ਨਾਲ ਦੀ ਨਾਲ ਉਸਨੇ ਪੂਹਲੇ ਨੂੰ ਫੋਨ ਕਰਕੇ ਬੁਲਾਇਆ। ਪੂਹਲਾ ਜਦੋਂ ਆਇਆ, ਉਹਦੇ ਨਾਲ ਵੀਹ ਬੰਦੇ ਸਨ। ਅਫਸਰ ਨੇ ਦੋਨਾਂ ਨੂੰ ਸਾਰੀ ਗੱਲ ਸਮਝਾਈ ਤੇ ਅੱਗੇ ਜਾ ਕੇ ਇਹਨਾਂ ਦੋਵਾਂ ਨੇ ਇਕੱਠੇ ਬਹੁਤ ਕੰਮ ਕੀਤੇ। ਫਿਰ ਹੁਣ ਦੋਸਤੋ ਤੁਹਾਨੂੰ ਇੱਕ ਅਜਿਹਾ ਹਲਫੀਆ ਬਿਆਨ ਪੜ੍ਹ ਕੇ ਸੁਣਾਵਾਂਗੇ ਜਿਹਦੇ ਕਰਕੇ ਪੂਹਲਾ ਜੇਲ੍ਹ ਵਿੱਚ ਗਿਆ। ਇਹ ਹਲਫੀਆ ਬਿਆਨ ਭਾਈ ਜੋਗਾ ਸਿੰਘ ਖਾਨਪੁਰ ਦੇ ਭਰਾ ਰਣਜੀਤ ਸਿੰਘ ਵੱਲੋਂ ਹਾਈ ਕੋਰਟ ਵਿੱਚ ਦਿੱਤਾ ਗਿਆ ਸੀਗਾ। ਉਹ ਕਹਿੰਦੇ ਵੀ ਮੈਂ ਰਣਜੀਤ ਸਿੰਘ ਪੁੱਤਰ ਸਰਦਾਰ ਬਚਨ ਸਿੰਘ ਕੌਮ ਜੱਟ ਵਾਸੀ ਪਿੰਡ ਖਾਨਪੁਰ ਥਾਣਾ ਬਿਆਸ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਹੇਠ ਲਿਖਿਆ ਹਲਫੀਆ ਬਿਆਨ ਕਰਦਾ ਕਿ ਇਹ ਕਿ ਅਸੀਂ ਦੋ ਭਰਾ ਹਾਂ, ਵੱਡਾ ਜੋਗਾ ਸਿੰਘ ਅਤੇ ਛੋਟਾ ਮੈਂ ਰਣਜੀਤ ਸਿੰਘ ਤੇ ਇੱਕ ਭੈਣ ਮੰਗਲਜੀਤ ਕੌਰ ਉਰਫ ਮਦਨਜੀਤ ਹੈ। ਜੋਗਾ ਸਿੰਘ ਤੇ ਮੰਗਲਜੀਤ ਕੌਰ ਦੀ ਮੌਤ ਹੋ ਚੁੱਕੀ ਹੈ। ਮੈਂ ਇਸ ਵਕਤ ਸ਼ਹਿਰ ਬਟਾਲਾ ਵਿੱਚ ਮਕਾਨ ਨੰਬਰ ਸਤਾਈ ਬੀ ਨਵਰੂਪ ਨਗਰ ਵਿੱਚ ਰਹਿ ਰਿਹਾ। ਮੈਂ ਸ਼ਾਦੀਸ਼ੁਦਾ ਹਾਂ ਤੇ ਮੇਰੇ ਦੋ ਬੱਚੇ ਨੇ। ਮਿਤੀ ਇੱਕ ਛੇ ਉੱਨੀ ਸੌ ਇਕਾਨਵੇਂ ਨੂੰ ਮੈਂ ਅਤੇ ਮੇਰਾ ਪਰਿਵਾਰ ਆਪਣੇ ਘਰ ਪਿੰਡ ਖਾਨਪੁਰ ਵਿੱਚ ਰਾਤ ਤਕਰੀਬਨ ਨੌ ਵਜੇ ਰੋਜ਼ਾਨਾ ਦੀ ਤਰ੍ਹਾਂ ਸੌਣ ਦੀ ਤਿਆਰੀ ਕਰ ਰਹੇ ਸੀ। ਘਰ ਦੇ ਵਿਹੜੇ ਵਿੱਚ ਮੰਜੇ ਡਾਹੇ ਹੋਏ ਸਨ, ਜਿਸ ਤੇ ਮੈਂ ਤੇ ਮੇਰੇ ਪਿਤਾ ਸਰਦਾਰ ਬਚਨ ਸਿੰਘ ਤੇ ਮਾਤਾ ਦਰਸ਼ਨ ਕੌਰ ਤੇ ਭੈਣ ਮੰਗਲਜੀਤ ਕੌਰ ਉਰਫ ਮਦਨਜੀਤ ਤੇ ਮੇਰੀ ਚਾਚੀ ਹਰਜਿੰਦਰ ਕੌਰ ਤੇ ਉਸ ਦੀ ਮਾਸੂਮ ਬੱਚੀ ਗੁਰਜੰਟ ਕੌਰ, ਦੂਜੀ ਲੜਕੀ ਰਾਜਵੀਰ ਕੌਰ ਉਮਰ ਸਾਢੇ ਪੰਜ ਸਾਲ ਤੇ ਤੀਜਾ ਬੱਚਾ ਯਾਦਵਿੰਦਰ ਸਿੰਘ ਉਮਰ ਢਾਈ ਸਾਲ ਸਮੇਤ ਬੈਠੇ ਹੋਏ ਸਨ। ਅਚਾਨਕ ਘਰ ਦੇ ਬਾਹਰ ਗੋਲੀਆਂ ਚੱਲਣ ਦੀ ਆਵਾਜ਼ ਆਈ। ਘਰ ਦੇ ਵਿਹੜੇ ਵਿੱਚ ਲਾਈਟਾਂ ਜਗ ਰਹੀਆਂ ਸਨ। ਗੋਲੀਆਂ ਸਾਡੇ ਵੱਲ ਚੱਲ ਰਹੀਆਂ ਸਨ। ਮੈਂ ਵਿਹੜੇ ਵਿੱਚੋਂ ਭੱਜ ਕੇ ਕਮਰੇ ਵਿੱਚ ਵੜ ਗਿਆ ਤੇ ਕਮਰੇ ਵਿੱਚੋਂ ਦੇਖਿਆ ਕਿ ਨਿਹੰਗ ਅਜੀਤ ਸਿੰਘ ਪੂਹਲਾ, ਜਿਸ ਦੇ ਹੱਥ ਵਿੱਚ ਏ ਕੇ ਸੰਤਾਲੀ ਰਾਈਫਲ ਫੜੀ ਹੋਈ ਸੀ, ਤੇ ਜੋਗਾ ਸਿੰਘ ਨਿਹੰਗ ਪੁੱਤਰ ਦਿਆਲ ਸਿੰਘ ਪਿੰਡ ਜੋਧੇ ਤੇ ਪੂਹਲੇ ਦੇ ਤਿੰਨ ਚਾਰ ਹੋਰ ਸਾਥੀ ਜੋ ਨਿਹੰਗ ਬਾਣੇ ਵਿੱਚ ਸਨ ਤੇ ਚਾਰ ਪੰਜ ਹੋਰ ਸਿਵਲ ਕੱਪੜਿਆਂ ਵਿੱਚ ਸਨ ਤੇ ਹੱਥਾਂ ਵਿੱਚ ਉਹਨਾਂ ਦੇ ਹਥਿਆਰ ਸਨ। ਇਹ ਸਾਰੇ ਦੇ ਸਾਰੇ ਸਾਡੇ ਘਰ ਵਿੱਚ ਆਣ ਵੜ ਗਏ। ਅਜੀਤ ਸਿੰਘ ਪੂਹਲਾ ਤੇ ਇਸ ਦੇ ਬੰਦਿਆਂ ਨੇ ਮੰਜੇ ਤੇ ਬੈਠ ਮੇਰੇ ਪਿਤਾ ਸਰਦਾਰ ਬਚਨ ਸਿੰਘ ਤੇ ਮਾਤਾ ਦਰਸ਼ਨ ਕੌਰ, ਚਾਚੀ ਹਰਜਿੰਦਰ ਕੌਰ ਤੇ ਭੈਣ ਮੰਗਲਜੀਤ, ਚਾਚੀ ਦੀ ਬੇਟੀ ਗੁਰਜੰਟ ਕੌਰ ਤੇ ਲੜਕਾ ਯਾਦਵਿੰਦਰ ਸਿੰਘ ਉਮਰ ਢਾਈ ਸਾਲ ਨੂੰ ਭੁੰਨ ਦਿੱਤਾ ਤੇ ਦੂਸਰੀ ਬੱਚੀ ਰਾਜਵੀਰ ਕੌਰ ਉਮਰ ਸਾਢੇ ਪੰਜ ਸਾਲ ਰਸੋਈ ਵਿੱਚ ਲੁਕੀ ਹੋਈ ਸੀਗੀ, ਉਹਨੂੰ ਵੀ ਭੁੰਨ ਦਿੱਤਾ ਗਿਆ। ਜਦੋਂ ਕਮਰਿਆਂ ਦੇ ਅੰਦਰ ਵੜਨ ਲੱਗੇ ਤਾਂ ਮੈਂ ਉਹਨਾਂ ਤੋਂ ਜਾਨ ਬਚਾਉਣ ਲਈ ਪਿਛਲੇ ਦਰਵਾਜ਼ੇ ਰਾਹੀਂ ਭੱਜ ਗਿਆ। ਮੇਰਾ ਘਰ ਪਿੰਡ ਦੇ ਬਾਹਰ ਡੇਰੇ ਤੇ ਪੈਂਦਾ ਹੈ। ਇਹਨਾਂ ਨੇ ਮੇਰੇ ਪਿੱਛੇ ਘਰ ਦੀ ਫਰੋਲਾ ਫਰਾਲੀ ਕੀਤੀ ਤੇ ਸਾਰਾ ਸਮਾਨ ਖਿਲਾਰ ਦਿੱਤਾ ਤੇ ਘਰ ਨੂੰ ਅੱਗ ਲਗਾ ਦਿੱਤੀ।
ਅੱਗ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਮੈਂ ਰਾਤ ਦੇ ਹਨੇਰੇ ਵਿੱਚ ਫਸਲਾਂ ਵਿੱਚੋਂ ਹੁੰਦਾ ਹੋਇਆ ਡਿੱਗਦਾ ਢਹਿੰਦਾ ਆਪਣੇ ਚਾਚੇ ਸਰਦਾਰ ਸੁਲੱਖਣ ਸਿੰਘ ਦੇ ਘਰ ਵਿੱਚ ਚਲਾ ਗਿਆ। ਮੇਰੇ ਕੋਲੋਂ ਬੋਲਿਆ ਵੀ ਨਹੀਂ ਸੀ ਜਾ ਰਿਹਾ। ਮੈਂ ਚਾਚੇ ਸੁਲੱਖਣ ਸਿੰਘ ਨੂੰ ਦੱਸਿਆ ਕਿ ਨਿਹੰਗ ਪੂਹਲੇ ਨੇ ਸਾਡਾ ਸਾਰਾ ਪਰਿਵਾਰ ਭੁੰਨ ਦਿੱਤਾ ਹੈ ਤੇ ਸਿਰਫ ਮੈਂ ਹੀ ਆਪਣੇ ਪਰਿਵਾਰ ਵਿੱਚੋਂ ਬਚ ਕੇ ਨਿਕਲਿਆ। ਚਾਚੇ ਨੇ ਮੈਨੂੰ ਪੁੱਛਿਆ ਵੀ ਤੈਨੂੰ ਮੇਰੇ ਘਰ ਵੱਲ ਆਉਂਦੇ ਨੂੰ ਕਿਸੇ ਨੇ ਦੇਖਿਆ ਤਾਂ ਨਹੀਂ? ਮੈਂ ਕਿਹਾ ਕਿ ਕਿਸੇ ਨੇ ਨਹੀਂ ਦੇਖਿਆ, ਮੈਂ ਆਪਣੇ ਘਰ ਦੇ ਪਿਛਲੇ ਦਰਵਾਜ਼ੇ ਰਾਹੀਂ ਭੱਜ ਕੇ ਖੇਤਾਂ ਵਿੱਚੋਂ ਹੁੰਦਾ ਹੋਇਆ ਬਚ ਕੇ ਆਇਆ। ਮੇਰੇ ਚਾਚੇ ਨੇ ਮੈਨੂੰ ਹੌਸਲਾ ਦੇ ਕੇ ਰਾਤ ਲੰਘਾਈ। ਫਿਰ ਕੁਝ ਦੇਰ ਬਾਅਦ ਵਿੱਚ ਮੇਰੇ ਘਰ ਵਿੱਚੋਂ ਅੱਗ ਦੀਆਂ ਲਾਟਾਂ ਤੇ ਧੂੰਆਂ ਦਿਸਣ ਲੱਗਾ ਤੇ ਉੱਚੀ ਉੱਚੀ ਗਾਲਾਂ ਦੀ ਆਵਾਜ਼ ਦੂਰ ਦੂਰ ਤੱਕ ਸੁਣਾਈ ਦੇ ਰਹੀ ਸੀ। ਕੋਈ ਵੀ ਡਰਦਾ ਮਾਰਾ ਸਾਡੀ ਮਦਦ ਲਈ ਅੱਗੇ ਨਹੀਂ ਆਇਆ। ਸਵੇਰ ਹੁੰਦਿਆਂ ਹੀ ਮੈਂ ਆਪਣੇ ਨਾਨਕੇ ਪਿੰਡ ਚੰਨਣਕੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਚਲਿਆ ਗਿਆ ਤੇ ਘਰਦਿਆਂ ਨੂੰ ਨਾਲ ਲੈ ਕੇ ਆਪਣੇ ਪਿੰਡ ਖਾਨਪੁਰ ਵਿਖੇ ਆਇਆ। ਪਰਿਵਾਰ ਦੇ ਸੱਤ ਜੀਆਂ ਦਾ ਮੈਂ ਪੋਸਟਮਾਰਟਮ ਕਰਵਾ ਕੇ ਸੰਸਕਾਰ ਕਰ ਦਿੱਤਾ। ਆਪਣੇ ਪਰਿਵਾਰ ਦੇ ਮਰੇ ਹੋਏ ਜੀਆਂ ਤੇ ਸੜੇ ਹੋਏ ਘਰ ਨੂੰ ਦੇਖ ਕੇ ਮੇਰੇ ਮਨ ਵਿੱਚ ਬਹੁਤ ਦਹਿਲ ਬੈਠ ਗਿਆ ਸੀ। ਮੈਨੂੰ ਇਸ ਬੁਰੀ ਹਾਲਤ ਵਿੱਚ ਦੇਖ ਕੇ ਸੰਸਕਾਰ ਤੋਂ ਬਾਅਦ ਬਾਬਾ ਠਾਕਰ ਸਿੰਘ ਜੀ ਮਹਿਤਾ ਚੌਂਕ ਵਾਲੇ ਮੈਨੂੰ ਆਪਣੇ ਨਾਲ ਗੁਰਦੁਆਰੇ ਲੈ ਗਏ। ਮੈਂ ਕੁਝ ਸਮਾਂ ਉੱਥੇ ਕੱਟਣ ਤੋਂ ਬਾਅਦ ਵਿਦੇਸ਼ ਮਸਕਟ ਚਲਾ ਗਿਆ ਸੀਗਾ ਤੇ ਮੈਂ ਹੁਣ ਬਟਾਲੇ ਵਿਖੇ ਰਹਿ ਰਿਹਾ। ਇਸ ਕਾਂਡ ਦੀ ਐਫ ਆਈ ਆਰ ਥਾਣਾ ਬਿਆਸ ਪੁਲਿਸ ਜ਼ਿਲ੍ਹਾ ਮਜੀਠਾ ਵਿੱਚ ਨਿਹੰਗ ਅਜੀਤ ਸਿੰਘ ਪੂਹਲਾ ਤੇ ਇਸ ਦੇ ਸਾਥੀਆਂ ਖਿਲਾਫ ਦਰਜ ਹੈ। ਪੂਹਲੇ ਦੇ ਉੱਚੇ ਅਫਸਰਾਂ ਨਾਲ ਸੰਬੰਧ ਹੋਣ ਕਾਰਨ ਇਸ ਕੇਸ ਵਿੱਚ ਇਸ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਸੀ ਹੋਈ। ਪੂਹਲੇ ਦੀ ਇਲਾਕੇ ਦੇ ਲੋਕਾਂ ਨੇ ਮਨਾਂ ਵਿੱਚ ਭਾਰੀ ਦਹਿਸ਼ਤ ਸੀਗੀ। ਇਸ ਕੋਲ ਭਾਰੀ ਮਾਤਰਾ ਵਿੱਚ ਨਜਾਇਜ਼ ਅਤੇ ਗੈਰ ਕਾਨੂੰਨੀ ਹਥਿਆਰ ਸਨ। ਇਸ ਦੀਆਂ ਪੰਜ ਛੇ ਗੱਡੀਆਂ ਉੱਪਰ ਲਾਲ ਬੱਤੀਆਂ ਲੱਗੀਆਂ ਹੋਈਆਂ ਸਨ। ਲੋਕ ਇਹ ਸਮਝਦੇ ਸਨ ਕਿ ਨਿਹੰਗ ਅਜੀਤ ਸਿੰਘ ਪੂਹਲਾ ਪੁਲਿਸ ਵਿੱਚ ਕਿਸੇ ਵੱਡੇ ਰੈਂਕ ਦਾ ਅਫਸਰ ਹੈ। ਮੈਂ ਇਸ ਦੀ ਦਹਿਸ਼ਤ ਤੋਂ ਪ੍ਰਭਾਵਿਤ ਹੋਣ ਕਾਰਨ ਅਤੇ ਆਪਣੀ ਜਾਨ ਬਚਾਉਣ ਖਾਤਰ ਵਿਦੇਸ਼ ਵਿੱਚ ਰਹਿਣ ਕਾਰਨ ਇਸ ਕੇਸ ਦੀ ਪੈਰਵਾਈ ਕਰਨ ਤੋਂ ਅਸਮਰੱਥ ਰਿਹਾ ਸੀਗਾ ਅਤੇ ਨਾ ਹੀ ਉਸ ਸਮੇਂ ਪੂਹਲੇ ਦੇ ਖਿਲਾਫ ਕਿਸੇ ਕਿਸਮ ਦੀ ਕੋਈ ਕਾਰਵਾਈ ਹੁੰਦੀ ਸੀਗੀ। ਇਹ ਕਿ ਹੁਣ ਸਰਕਾਰ ਨੇ ਇਸ ਨੂੰ ਗ੍ਰਿਫਤਾਰ ਕੀਤਾ ਸੀਗਾ। ਇਸ ਉੱਪਰ ਕਤਲਾਂ ਦੇ ਕਈ ਕੇਸ ਸਾਹਮਣੇ ਆ ਰਹੇ ਸਨ, ਜਿਸ ਕਾਰਨ ਮੈਨੂੰ ਵੀ ਆਸ ਦੀ ਕਿਰਨ ਜਾਗੀ ਹੈ ਕਿ ਮੈਨੂੰ ਵੀ ਇਨਸਾਫ ਮਿਲੇਗਾ। ਜੇਕਰ ਮੇਰੀ ਤੇ ਮੇਰੇ ਬੱਚਿਆਂ ਦੀ ਸਰਕਾਰ ਰਖਵਾਲੀ ਕਰੇ ਤਾਂ ਮੈਂ ਸਾਰੀ ਸੱਚਾਈ ਅਦਾਲਤ ਦੇ ਸਾਹਮਣੇ ਪੇਸ਼ ਕਰਾਂਗਾ। ਪੁਲਿਸ ਨਾਲ ਪੂਹਲੇ ਦੇ ਗੂੜ੍ਹੇ ਸੰਬੰਧ ਹੋਣ ਕਰਕੇ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਜੇਕਰ ਇਸ ਕੇਸ ਦੀ ਸੀਬੀਆਈ ਤੋਂ ਇਨਕੁਆਇਰੀ ਕਰਵਾਈ ਜਾਵੇ ਤਾਂ ਇਸ ਪੂਹਲੇ ਦੇ ਖਿਲਾਫ ਕਈ ਕਤਲ, ਡਕੈਤੀਆਂ ਦੇ ਕਈ ਕੇਸ ਸਾਹਮਣੇ ਆ ਸਕਦੇ ਨੇ। ਇਹ ਕਿ ਜੇਕਰ ਇਸ ਕੇਸ ਦੀ ਸਿਰਫ ਸੀਬੀਆਈ ਤੋਂ ਜਾਂਚ ਕਰਵਾਈ ਜਾਂਦੀ ਹੈ ਤਾਂ ਮੈਂ ਸੀਬੀਆਈ ਦਾ ਪੂਰਾ ਪੂਰਾ ਸਾਥ ਦਿਆਂਗਾ ਤੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਵਿੱਚ ਸਰਕਾਰ ਦੀ ਪੂਰੀ ਮਦਦ ਮਦਦ ਕਰਾਂਗਾ ਮੈਂ। ਇਸ ਲਈ ਇਸ ਪੂਹਲੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਮੈਨੂੰ ਪੂਰਾ ਪੂਰਾ ਇਨਸਾਫ ਦਿੱਤਾ ਜਾਵੇ। ਇਹ ਸੀਗਾ ਜੀ ਉਹ ਹਲਫੀਆ ਬਿਆਨ ਜਿਹਦੇ ਕਰਕੇ ਪੂਹਲਾ ਜੇਲ੍ਹ ਵਿੱਚ ਗਿਆ ਸੀਗਾ। ਪੂਹਲਾ ਤਾਂ ਕੀ, ਉਸਦੇ ਭਰਾ ਨੇ ਵੀ ਦਹਿਸ਼ਤ, ਵਹਿਸ਼ਤ ਅਤੇ ਗੁੰਡਾਗਰਦੀ ਦਾ ਪੱਲਾ ਨਾ ਛੱਡਿਆ। ਪੂਹਲੇ ਦੇ ਪੁਲਿਸ ਅਫਸਰਾਂ ਨਾਲ ਸੰਬੰਧਾਂ ਦਾ ਫਾਇਦਾ ਉਠਾ ਕੇ ਉਹ ਜਿੱਥੇ ਮਾਲੜੀ ਸਾਹਿਬ ਵਰਗੇ ਇਤਿਹਾਸਕ ਸਥਾਨ ਵਿੱਚ ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦਾ ਸੀਗਾ, ਉੱਥੇ ਨਾਲ ਹੀ ਉਸ ਦੇ ਕਾਰੇ ਵਿਰੁੱਧ ਆਵਾਜ਼ ਉਠਾਉਣ ਵਾਲਿਆਂ ਨੂੰ ਖਤਮ ਕਰ ਦਿੰਦਾ ਸੀਗਾ। ਉਹ ਜ਼ਮੀਨੀ ਕਬਜ਼ੇ ਦੇ ਝਗੜੇ ਵਿੱਚ ਪੂਹਲੇ ਦੇ ਭਰਾ ਮਲਕੀਤ ਸਿੰਘ ਕੁੱਕੂ ਨੂੰ ਤਾਂ ਵਿਰੋਧੀਆਂ ਨੇ ਗੋਲੀਆਂ ਨਾਲ ਭੁੰਨ ਦਿੱਤਾ, ਪਰ ਪੂਹਲੇ ਨੇ ਨਜਾਇਜ਼ ਹੀ ਆਪਣੇ ਵਿਰੋਧੀਆਂ ਉੱਪਰ ਭਰਾ ਦੇ ਕਤਲ ਦੇ ਦੋਸ਼ ਲਗਾ ਕੇ ਜੇਲ੍ਹਾਂ ਅੰਦਰ ਡਕਵਾ ਦਿੱਤਾ ਉਹਨਾਂ ਨੂੰ। ਪੂਹਲੇ ਨਿਹੰਗ ਦੇ ਕੀਤੇ ਦੁਸ਼ਕਰਮਾਂ, ਕੁਕਰਮਾਂ, ਕਤਲੇਆਮ ਵੱਲ ਝਾਤ ਮਾਰੀਏ ਤਾਂ ਬਿਨਾਂ ਸ਼ੱਕ ਇਸ ਨੂੰ ਮੱਸੇ ਰੰਗੜ ਦਾ ਅਵਤਾਰ ਕਿਹਾ ਜਾ ਸਕਦਾ ਹੈ। ਵੈਸੇ ਮੱਸੇ ਰੰਗੜ ਦਾ ਕਸੂਰ ਤਾਂ ਇੰਨਾ ਸੀਗਾ ਕਿ ਉਸਨੇ ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ, ਪਰ ਪੂਹਲਾ ਤਾਂ ਉਸ ਤੋਂ ਕਿਤੇ ਵੱਧ ਅੱਗੇ ਨਿਕਲ ਗਿਆ।
ਪਾਲਕੀ ਸਾਹਿਬ ਗੁਰੂ ਗ੍ਰੰਥ ਸਾਹਿਬ ਵਾਲੀ ਗੱਡੀ ਵਿੱਚ ਪੂਹਲਾ ਸ਼ਰਾਬ ਦੀਆਂ ਪੇਟੀਆਂ ਰੱਖਦਾ ਰਿਹਾ ਅਤੇ ਤਾਬਿਆਂ ਦੇ ਹੇਠਾਂ ਅਫੀਮ, ਭੁੱਕੀ ਆਦਿ ਲੁਕੋ ਕੇ ਰੱਖਦਾ ਸੀ ਇਹ। ਕਈ ਗੁਰਧਾਮਾਂ ਵਿੱਚ ਇਸ ਨੇ ਪੋਸਤ ਅਫੀਮ ਦੀ ਖੇਤੀ ਬੀਜੀ, ਜਿਸ ਕਰਕੇ ਇਸ ਉੱਪਰ ਪਰਚੇ ਵੀ ਦਰਜ ਹੋਏ। ਗੁਰੂ ਧਾਮਾਂ ਵਿੱਚ ਬੈਠ ਕੇ ਸ਼ਰਾਬ ਅਤੇ ਹੋਰ ਨਸ਼ਿਆਂ ਦਾ ਸੇਵਨ ਕਰਦਾ ਰਹਿੰਦਾ ਸੀ। ਇਸ ਨੂੰ ਰੋਕਣ ਟੋਕਣ ਵਾਲਾ ਉਸ ਸਮੇਂ ਕੋਈ ਵੀ ਨਹੀਂ ਸੀਗਾ। ਸੋ ਦੋਸਤੋ, ਇਹ ਸਨ ਕੁਝ ਕਿੱਸੇ ਪੂਹਲੇ ਨਿਹੰਗ ਬਾਰੇ। ਹਾਲੇ ਤਾਂ ਇਸ ਦੇ ਬਹੁਤ ਕਿੱਸੇ ਨੇ ਜੋ ਕਿ ਦੱਸਣ ਵਾਲੇ ਨੇ, ਹੌਲੀ ਹੌਲੀ ਉਹ ਵੀ ਕੱਢਦੇ ਰਹਾਂਗੇ ਬਾਹਰ। ਸੋ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।